ਹੋ ਕੋਈ ਬੋਲੇ ਰਾਮ ਰਾਮ, ਕੋਈ ਅੱਲਾ ਮੌਲਾ, ਪਾਈ ਜਾਵੇ ਕੋਈ ਇੱਥੇ ਧਰਮਾਂ ਦਾ ਰੌਲਾ। ਮੁੱਕਦਾ ਏ ਜਾਂਦਾ ਭਾਈਚਾਰਾ ਦੁਨੀਆ ਚੋਂ, ਇਸ ਗੱਲ ਨੂੰ ਨਾ ਕੋਈ ਵੀ ਏ ਗੋਲਦਾ। ਉਹਨੇ ਪੁੱਛਣਾ ਸੀ ਦੱਸੋ ਮੇਰੀ ਕੀ ਏ ਜ਼ਾਤ ਤੇ ਧਰਮ, ਜੇ ਰੱਬ ਹੁੰਦਾ ਇਨਸਾਨਾਂ ਵਾਂਗੂ ਬੋਲਦਾ। ਉਹਨੇ ਪੁੱਛਣਾ ਸੀ ਦੱਸੋ ਮੇਰੀ ਕੀ ਏ ਜ਼ਾਤ ਤੇ ਧਰਮ, ਜੇ ਹੁੰਦਾ ਰੱਬ ਇਨਸਾਨਾਂ ਵਾਂਗੂ ਬੋਲਦਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਨੂੰ ਸਾਡਾ ਇਹ ਗੀਤ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਸਾਡਾ ਨਵਾਂ YouTube channel ਸੱਚ ਦੀਆਂ ਗੱਲਾਂ, ਸੱਚੀਆਂ ਗੱਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਨੂੰ ਇਹ ਗੀਤ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਕਰਨਾ ਔਰ ਕਮੈਂਟਾਂ ਵਿੱਚ ਜ਼ਰੂਰ ਆਪਣੀ ਰਾਏ ਦੇਣੀ ਹੈ ਕਿ ਤੁਹਾਨੂੰ ਇਹ ਬੋਲ ਕਿੱਦਾਂ ਲੱਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।